Punjab ਵਿੱਚ ਐਤਵਾਰ ਦੀ ਸ਼ਾਮ ਨੂੰ ਇੱਕ ਵੱਡਾ ਹਾਦਸਾ ਹੋ ਗਿਆ, ਜਦੋਂ ਨੈਣਾ ਦੇਵੀ ਮੰਦਿਰ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਭਗਤਾਂ ਦੇ ਨਾਲ ਭਰਿਆ ਇੱਕ ਛੋਟਾ ਹਾਥੀ ਵਾਹਨ ਅਚਾਨਕ ਬੇਕਾਬੂ ਹੋ ਕੇ ਜੋਗੇੜਾ ਪੁਲ ਦੇ ਨੇੜੇ ਇੱਕ ਨਹਿਰ ਵਿੱਚ ਜਾ ਡਿੱਗਿਆ। ਇਹ ਘਟਨਾ KHANNA ਦੇ ਦੋਰਾਹਾ ਇਲਾਕੇ ਦੀ ਦੱਸੀ ਜਾ ਰਹੀ ਹੈ। ਵਾਹਨ ਵਿੱਚ ਲਗਭਗ ਪੱਚੀ ਭਗਤ ਸਵਾਰ ਸਨ, ਜਿਨ੍ਹਾਂ ਵਿੱਚ ਔਰਤਾਂ, ਬਜ਼ੁਰਗ ਤੇ ਬੱਚੇ ਵੀ ਸ਼ਾਮਲ ਸਨ। ਹਾਦਸੇ ਤੋਂ ਬਾਅਦ ਮੌਕੇ ਤੇ ਹੜਕੰਪ ਮਚ ਗਿਆ ਤੇ ਲੋਕ ਘਬਰਾਏ ਹੋਏ ਦੌੜ ਭੱਜ ਕਰਦੇ ਨਜ਼ਰ ਆਏ। ਜਿਵੇਂ ਹੀ ਹਾਦਸੇ ਦੀ ਸੂਚਨਾ ਮਿਲੀ, police ਦੀ ਟੀਮ ਮੌਕੇ ਤੇ ਪਹੁੰਚੀ ਤੇ ਰਾਹਤ ਕੰਮਾਂ ਦੀ ਸ਼ੁਰੂਆਤ ਕੀਤੀ ਗਈ। ਕੁਝ ਲੋਕਾਂ ਨੂੰ ਬਾਹਰ ਕੱਢ ਲਿਆ ਗਿਆ, ਪਰ ਕਈ ਲੋਕ ਲਾਪਤਾ ਦੱਸੇ ਜਾ ਰਹੇ ਨੇ। ਹੁਣ ਤੱਕ ਲਗਭਗ ਵੀਹ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਚੁੱਕਾ ਹੈ। ਇਹਨਾਂ ਵਿੱਚੋਂ ਕੁਝ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਉਹਨਾਂ ਨੂੰ ਨਜ਼ਦੀਕੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਇਸ ਦੇ ਨਾਲ ਹੀ ਨੇੜਲੇ ਇਲਾਕਿਆਂ ਤੋਂ ਗੋਤਾਖੋਰਾਂ ਨੂੰ ਬੁਲਾ ਕੇ ਬਾਕੀ ਲਾਪਤਾ ਭਗਤਾਂ ਦੀ ਖੋਜ ਸ਼ੁਰੂ ਕਰ ਦਿੱਤੀ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਦੋ ਬੱਚਿਆਂ ਸਮੇਤ ਚਾਰ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਤਿੰਨ ਤੋਂ ਚਾਰ ਲੋਕ ਹੁਣ ਵੀ ਨਹਿਰ ਵਿੱਚ ਲਾਪਤਾ ਨੇ। ਮ੍ਰਿਤਕਾਂ ਦੀ ਪਛਾਣ ਜਰਨੈਲ ਸਿੰਘ, ਮਨਜੀਤ ਕੌਰ, ਸੁਖਮਨ ਕੌਰ ਤੇ ਆਕਾਸ਼ਦੀਪ ਸਿੰਘ ਵਜੋਂ ਹੋਈ ਹੈ। ਇਹ ਸਾਰੇ ਵਿਅਕਤੀ ਪਿੰਡ ਮਾਨਕਵਾਲ ਦੇ ਰਹਿਣ ਵਾਲੇ ਨੇ। ਇਹਨਾਂ ਦੀਆਂ ਮ੍ਰਿਤਕ ਦੇਹਾਂ ਰਾਤ ਦੋ ਵਜੇ ਲੁਧਿਆਣਾ ਦੇ ਸਿਵਲ ਹਸਪਤਾਲ ਪਹੁੰਚਾਈਆਂ ਗਈਆਂ। ਦੂਜੇ ਪਾਸੇ ਲਾਪਤਾ ਲੋਕਾਂ ਦੀ ਖੋਜ ਲਈ ਰਾਤ ਦੋ ਵਜੇ ਤੱਕ ਰੈਸਕਿਊ ਆਪਰੇਸ਼ਨ ਚੱਲਦਾ ਰਿਹਾ। ਘਟਨਾ ਦੀ ਸੂਚਨਾ ਮਿਲਦਿਆਂ ਹੀ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ, ਐਸਐਸਪੀ ਜੋਤੀ ਯਾਦਵ ਅਤੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਰਾਤ ਨੂੰ ਹੀ ਡੇਹਲੋਂ ਦੇ ਸਿਵਲ ਹਸਪਤਾਲ ਪਹੁੰਚੇ। ਡਿਪਟੀ ਕਮਿਸ਼ਨਰ ਨੇ ਜ਼ਖਮੀ ਲੋਕਾਂ ਦੀ ਹਾਲਤ ਬਾਰੇ ਪੁੱਛਿਆ ਤੇ ਡਾਕਟਰਾਂ ਤੋਂ ਸਾਰੀ ਘਟਨਾ ਦੀ ਜਾਣਕਾਰੀ ਲਈ।
ਬਾਈ ਜੀ, ਕੀ ਨਾਮ ਤੁਹਾਡਾ?
ਇੰਦਰਜੀਤ ਸਿੰਘ ਜੀ।
ਕਿਹੜੇ ਪਿੰਡ ਤੋਂ?
ਮੈਂ ਅਕਬਰਪੁਰ ਸੰਨਾ ਤੋਂ ਹਾਂ।
ਤੇ ਇੱਥੇ ਆਏ ਆ, ਜਿਹੜੀ ਰਾਤ ਘਟਨਾ ਹੋਈ ਆ, ਉਹਦੇ ਵਿੱਚ ਤੁਹਾਡੇ ਕਿੰਨੇ ਪਰਿਵਾਰ ਦੇ ਮੈਂਬਰ ਸੀ?
ਨਹੀਂ, ਮੇਰਾ ਬੇਟਾ ਮਾਨਕਾਲ ਵਿਆਹ ਆ, ਉੱਥੋਂ ਦੀ ਗੱਡੀ ਦੀ ਇਹ। ਸਾਨੂੰ ਰਾਤ ਪਤਾ ਲੱਗਿਆ, ਉਹ ਇੱਥੇ ਆ ਗਿਆ ਉਰੇ। ਠੀਕ ਹੈ ਜੀ।
ਤੇ ਹੁਣ ਕੌਣ ਲਾਪਤਾ ਜੀ?
ਪੰਜ ਬੰਦੇ ਹੋਰ ਕਹਿੰਦੇ ਲਾਪਤਾ। ਇੱਕ ਸਾਡੀ ਗੁੱਡੀ ਉਹ ਜਿਹਦੇ ਨਾਲ ਆਪਾਂ ਗੱਲ ਕਰ ਰਹੇ ਹਾਂ, ਮੇਰੇ ਬੇਟੇ ਦੀ ਸਾਲੀ, ਉਹ ਨਹੀਂ ਮਿਲ ਰਹੀ।
ਤੇ ਲੱਗਿਆ ਪਤਾ ਵੀ ਇਹ ਕਿਵੇਂ ਹੋਇਆ ਸੀ? ਤੁਹਾਨੂੰ ਕੋਈ ਦੱਸਿਆ ਹੋਣਾ ਉਹਨਾਂ ਨੇ?
ਰਾਤ ਇੱਦਾਂ ਨਹੀਂ ਪਤਾ ਵੀ ਕਿਵੇਂ ਗੱਡੀ ਪਰਲੇ ਜਾਂ ਇੱਧਰ ਆਉਂਦੀ ਸੀ, ਉਧਰ ਪਾਸੇ ਕਿਵੇਂ ਗਈ, ਹਜੇ ਕੋਈ ਚੰਗੀ ਤਰ੍ਹਾਂ ਨਹੀਂ ਪਤਾ ਲੱਗਿਆ।
ਤੇ ਹੁਣ ਫਿਰ ਕਿਸ ਤਰ੍ਹਾਂ ਭਾਲ ਕਰ ਰਹੇ ਹੋ ਉਹਨਾਂ ਦੀ ਜਿਹੜੇ ਲਾਪਤਾ ਨੇ? ਕੋਈ ਇੱਥੇ ਹੁਣ ਤੱਕ ਕੋਈ ਮਿਲੀ ਮਦਦ ਪ੍ਰਸ਼ਾਸਨ?
ਨਹੀਂ, ਹਜੇ ਤਾਂ ਉਹ ਤੁਰੇ ਨੇ ਉੱਥੋਂ, ਆਉਂਦੇ ਨੇ ਉਹ।
ਅੱਛਾ।
ਜਿਹੜੇ ਬੰਦੇ ਹਜੇ ਗਾਇਬ ਨੇ, ਉਹ ਹੁਣ ਤੁਰੇ ਨੇ ਉੱਥੋਂ ਮਾਨਕਾਲੋਂ।
ਕਿੰਨੇ ਕੁ ਲੋਕ ਸੀਗੇ ਵਿੱਚ ਸਵਾਰ ਇਹਦੇ?
ਚੌ ਪੱਚੀ ਛੱਬੀ ਕਹਿੰਦੇ ਸੀਗੇ ਜੀ।
ਕਿਹੜੀ ਗੱਡੀ ਕਿਹੜੀ ਸੀ ਇਹ?
ਆਹ ਛੋਟਾ ਹਾਥੀ।
ਤੇ ਜਿਹੜੇ ਉਹ ਵਿਆਹੇ ਹੋਏ ਸੀ ਜਾਂ ਕੁਆਰੇ ਸੀ ਜਿਹੜੇ ਲਾਪਤਾ ਨੇ?
ਵਿੱਚ ਵਿਆਹੇ, ਵਿੱਚ ਹੀ ਬੱਚੇ ਜੀ।
ਨਹੀਂ, ਜਿਹੜੇ ਤੁਹਾਡੇ ਆਪਣੀ ਬੇਟੀ ਆ ਉਹ ਜੀ?
ਉਹ ਕੁਆਰੀ ਜੀ ਜੀ।
ਅੱਛਾ।
ਕਿੰਨੀ ਕੁ ਉਮਰ ਹੈਗੀ ਉਹਦੀ?
ਉਹ ਹੈਗੀ ਹੈਗੀ ਪੱਚੀ ਛੱਬੀ ਸਾਲ ਦੀ ਉਮਰ ਦੀ ਹੈ ਕੁੜੀ ਦੀ।
ਵਿਆਹ ਦੀ ਤਿਆਰੀ ਕਰਦੇ ਸੀਗੇ।
ਅੱਛਾ ਜੀ, ਉਹਦਾ ਵਿਆਹ ਹੋਣਾ ਸੀ।
ਹਾਂਜੀ।
ਸਤਵੰਤ ਸਿੰਘ ਆ ਵੀਰੇ, ਕਲਾੜ ਪਿੰਡ ਆ ਸਾਡਾ ਇੱਥੇ।
ਤੇ ਰਾਤ ਜਿਹੜੀ ਘਟਨਾ ਹੋਈ ਹੈ, ਗੱਡੀ ਨਹਿਰ 'ਚ ਗਿਰੀ ਸੀ, ਕੀ ਉਸ ਸਮੇਂ ਹਾਲਾਤ ਸੀ, ਕਿਵੇਂ ਹੋਇਆ ਵਾਕਾ ਪਤਾ?
ਸਾਢੇ ਕੁ ਨੌ ਵਜੇ ਵੀਰੇ ਪਿੰਡ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਸੀਗੀ ਵੀ ਇਸ ਤਰ੍ਹਾਂ ਕਰਕੇ ਨਾ ਉੱਥੇ ਕੋਈ ਗੱਡੀ ਡੇਪੀ, ਉੱਥੇ ਹੈਲਪ ਲਈ ਬੰਦਿਆਂ ਦੀ ਲੋੜ ਆ, ਉੱਥੇ ਪਹੁੰਚੋ। ਬਹੁਤ ਸਾਡੇ ਪਿੰਡ ਤੋਂ ਵੀ, ਝਾਮਣ ਤੋਂ ਵੀ, ਜਗੇੜੇ ਤੋਂ ਵੀ, ਭੀੜ ਤੋਂ ਵੀ ਬਹੁਤ ਇੱਥੇ ਨੌਜਵਾਨ ਆ ਗਏ, ਸਹਿਯੋਗ ਦਿੱਤਾ ਉਹਨਾਂ ਨੇ। ਗੱਡੀ ਛੋਟਾ ਹਾਥੀ ਸੀਗਾ ਵੀਰੇ, ਨੈਣਾ ਦੇਵੀ ਯਾਤਰਾ ਤੋਂ ਆ ਰਹੇ ਸੀਗੇ। ਉਹ ਇਸ ਤਰ੍ਹਾਂ ਇੱਥੇ ਕੋਈ ਪਤਾ ਨਹੀਂ ਕੋਈ ਲਾਈਟ ਲੂਟ ਪੈ ਗਈ ਜਾਂ ਕੀ ਗੱਲਬਾਤ ਹੋਈ, ਉਹ ਗੱਡੀ ਇੱਥੇ ਨਹਿਰ ਦੇ ਵਿੱਚ ਡਿੱਗ ਪਈ ਸੀ।
ਤੇ ਕਿਹੜੀ ਨਹਿਰ ਹੈ ਜੀ?
ਇਹ ਬਠਿੰਡਾ ਬ੍ਰਾਂਚ ਆ ਵੀਰੇ।
ਤੇ ਪਤਾ ਲੱਗਿਆ ਕਿੰਨੇ ਕੁ ਬੰਦੇ ਗੱਡੀ 'ਚ ਸੀਗੇ?
ਵੀਰੇ ਕੋਈ ਕਰੰਟ ਨਹੀਂ ਪਤਾ ਹੈਗਾ, ਉਹ ਉਹਨਾਂ ਦਾ ਜਿਹੜਾ ਡਰਾਈਵਰ ਸੀਗਾ ਉਹ ਦੱਸਣਾ ਕੋਈ ਚੌਵੀ ਪੱਚੀ ਕਹਿ ਦਿੰਦੇ ਸੀ, ਕਦੇ ਛੱਬੀ ਸਤਾਈ ਕਹਿ ਦਿੰਦੇ ਸੀ, ਪ੍ਰੋਪਰ ਗਿਣਤੀ ਨਹੀਂ ਸੀਗੀ।
ਹੁਣ ਤੱਕ ਲੱਗਦਾ ਕਿ ਕਿੰਨੇ ਕੁ ਬੰਦਿਆਂ ਨੂੰ ਬਚਾਇਆ ਗਿਆ ਜਾਂ ਕਿੰਨੇ?
ਸੋਲਾਂ ਸਤਾਰਾਂ ਬੰਦੇ ਵੀਰੇ ਰਿਕਵਰ ਹੋ ਗਏ ਰਾਤ। ਐਸਐਚਓ ਸਾਹਿਬ ਸੀਗੇ, ਡੀਐਸਪੀ ਸਾਹਿਬ ਸੀਗੇ ਇੱਥੇ ਮੌਕੇ ਤੇ, ਸਾਰੇ ਪ੍ਰਸ਼ਾਸਨ ਸੀਗਾ। ਪੁਲਿਸ ਦੇ ਜਵਾਨਾਂ ਨੇ ਖੁਦ ਵਿੱਚ ਜਾ ਕੇ ਉਹਨਾਂ ਨੇ ਬੱਚੇ ਕੱਢੇ ਵਿੱਚੋਂ।
ਕੁਝ ਪਤਾ ਲੱਗਿਆ ਵੀ ਕੋਈ ਡੈੱਡ ਬੋਡੀ ਵੀ ਮਿਲੀ ਹੈ?
ਹਾਂ ਵੀਰੇ, ਡੈੱਡ ਬੋਡੀ ਮਿਲੀ ਆ, ਤਿੰਨ ਚਾਰ ਡੈੱਡ ਬੋਡੀਆਂ ਮਿਲੀਆਂ ਸੀ।
ਤੇ ਹਲੇ ਵੀ ਕੁਝ ਬੰਦੇ ਲਾਪਤਾ ਦੱਸੇ ਜਾ ਰਹੇ ਨੇ?
ਵੀਰੇ ਪ੍ਰੋਪਰ ਰਾਤ ਇੱਕ ਡੇਢ ਵਜੇ ਤੱਕ ਇੱਥੇ ਕੰਮ ਚੱਲੀ ਗਿਆ ਬਚਾਅ ਕਾਰਜ ਦਾ, ਵੀ ਹਲੇ ਕੋਈ ਗਿਣਤੀ ਕਲੀਅਰ ਪ੍ਰਸ਼ਾਸਨ ਤੋਂ ਹੀ ਪਤਾ ਲੱਗੂਗੀ, ਕਿਉਂਕਿ ਲੇਟ ਨਾਈਟ ਦੇ ਵਿੱਚ ਕੋਈ
ਕਿਸ ਤਰ੍ਹਾਂ ਫਿਰ ਸਾਰੇ ਪਿੰਡ ਦੇ ਲੋਕਾਂ ਨੂੰ ਮਦਦ ਕਰੀ, ਕਿਸ ਤਰ੍ਹਾਂ ਰੈਸਕਿਊ ਲਾਇਆ?
ਬਹੁਤ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਆਲੇ ਦੁਆਲੇ ਦੇ ਸਾਰੇ ਨੌਜਵਾਨਾਂ ਨੇ, ਪਿੰਡਾਂ ਨੇ। ਕੋਈ ਵੀਰੇ ਕਰੇਨ ਇੱਥੇ ਆਪਣੇ ਹੈਡਰਾ ਕਰੇਨਾਂ ਖੜਦੀਆਂ, ਇੱਥੇ ਭੱਠੇ ਤੇ ਜੇਸੀਬੀਆਂ ਖੜਦੀਆਂ, ਉਹ ਸਾਰੀਆਂ ਲਿਆ ਕੇ ਇੱਥੇ ਟੋਚਨ ਟਾਂਜਨ ਪਾ ਕੇ ਗੱਡੀ ਕੱਢ ਲਈ ਸੀਗੀ ਬਾਹਰ।
ਸਾਧਨ ਫਿਰ ਵਗੈਰਾ ਕਿਵੇਂ ਜਟਾਏ ਗਏ ਜਿਵੇਂ ਇਮੀਡੀਏਟ?
ਯਾਨੀ ਜਿਹੜੇ ਬੰਦੇ ਰੁੜ ਗਏ ਵਿੱਚੋਂ ਉਹਨਾਂ ਦਾ ਹਲੇ ਪ੍ਰੋਪਰ ਗਿਣਤੀ ਬਾਰੇ ਕਲੀਅਰ ਨਹੀਂ ਹੈਗਾ।
ਜਿਸ ਤਰ੍ਹਾਂ ਪਹਿਲਾਂ ਵੀ ਬਹੁਤ ਹਾਦਸੇ ਹੋ ਗਏ ਨਹਿਰ ਦੇ ਉੱਪਰ, ਰੇਲਿੰਗ ਅੱਜ ਤੱਕ ਨਹੀਂ ਲੱਗੀ, ਲੱਗਦਾ ਕਿ ਵੱਡੀ ਲਾਪਰਵਾਹੀ ਵੀ ਹੈ।
ਇਹ ਰੇਲਿੰਗ ਦੀ ਵੀ ਚਲੋ ਮੰਨ ਲੈਂਦੇ ਹਾਂ, ਰੇਲਿੰਗ ਦੀ ਵੀ ਕੁਛ ਥੋੜ੍ਹੀ ਜਲਦਬਾਜ਼ੀ ਵੀ ਝਲਕ ਰਹੀ ਹੈ ਇਹਨਾਂ ਚੀਜ਼ਾਂ ਦੇ ਵਿੱਚ।
ਇੱਕ ਕੁਛ ਕਿਹਾ ਜਾ ਰਿਹਾ ਕਿ ਲਾਈਟਾਂ ਵੀ ਇੱਥੇ ਰੋਡ ਤੇ ਹੈ ਨਹੀਂ। ਤੁਸੀਂ ਇਸੇ ਪਿੰਡਾਂ ਦੇ ਲੋਕ ਹੋ, ਤੁਸੀਂ ਵੀ ਰੋਜ਼ ਨਿਕਲਦੇ ਹੋ, ਵੀ ਇਹ ਪ੍ਰਬੰਧ ਵੀ ਹੋਣੇ ਚਾਹੀਦੇ।
ਇਹ ਵੀ ਵੀਰੇ ਚਲੋ ਮੰਨ ਲੈਂਦੇ ਹਾਂ ਵੀ ਇਹ ਵੀ ਕਮੀ ਹੈਗੀ ਇੱਕ ਪ੍ਰਸ਼ਾਸਨ ਦੀ, ਠੀਕ ਆ, ਚਾਹੀਦੀਆਂ ਚੀਜ਼ਾਂ ਇਹੋ ਜਿਹੀਆਂ ਸਹੂਲਤ ਲੋਕਾਂ ਵਾਸਤੇ।
ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ। ਨੈਣਾ ਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ ਚੌਵੀ ਪੱਚੀ ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ, ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕਿ ਚਾਰ ਜਣਿਆਂ ਦੀ ਡੈਥ ਹੋ ਗਈ ਆ, ਜਿਹਦੇ ਵਿੱਚ ਬੱਚੇ ਸੀ ਦੋ, ਔਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ, ਐਸਐਸਪੀ ਸਾਹਿਬ ਵੀ ਆ ਗਏ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ। ਜਿਹੜੇ ਜ਼ਖਮੀ ਨੇ ਕੁਝ ਕੁ ਨੂੰ ਡੇਹਲੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸਾਰਾ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ ਉਹਨਾਂ ਦੇ ਵਿੱਚ ਲੱਗਿਆ ਹੋਇਆ।